ਅਸੀਂ ਆਪਣੀਆਂ ਮੰਗਾਂ ਮਨਾਉਣ ਆਏ ਆ, ਜਿਹੜੀ ਸਾਡਾ ਹੱਕ ਬਣਦਾ ਹੈ।
ਇਨਕਲਾਬ ਜਿੰਦਾਬਾਦ।
ਉਹ ਭਗਵੰਤ ਮਾਨ ਦੇ ਕੰਨਾਂ ਦੇ ਵਿੱਚ ਮੂੰਹ ਆ ਜੇਕਰ ਨਹੀਂ ਨਾ ਮੈਲ ਹੈ, ਐਦਾਂ ਨਹੀਂ ਹੁਣ ਕੋਈ ਦੋਨਾਂ ਅੱਖਾਂ ਲਾ ਕੇ ਨਾਰੇ ਜ਼ੋਰ ਨਾਲ ਜਾਵੇ ਕੰਨ ਦੇ।
ਇਹ ਜਦੋਂ ਸਾਡੇ ਦੇਸ਼ ਵਿੱਚ ਮਲੇ ਉੱਗੇ ਸੀ, ਕਿੱਕਰ ਉੱਗੇ ਸੀ ਚਿੱਟੇ ਰੰਗ ਦੇ ਅੰਗਰੇਜ਼ਾਂ ਦੇ, ਉਦੋਂ ਵੀ ਸਾਡੇ ਯੋਧਿਆਂ ਨੇ ਪੱਟੇ ਸੀ।
ਮਾਲਕੀ ਹੱਕ ਅਸੀਂ ਮੰਗਦੇ ਹਾਂ, ਸਾਨੂੰ ਸਰਕਾਰਾਂ ਇਹਨੂੰ ਅਸੀਂ ਕੁਰਸੀ ਤੇ ਬਿਠਾਇਆ ਭਗਵੰਤ ਮਾਨ ਨੂੰ ਬਹੁਤ ਜ਼ੋਰ ਲਾ ਕੇ। ਅੱਜ ਹੁਣ ਸਾਡੀ ਕੋਈ ਗੱਲ ਨਹੀਂ, ਸਰਕਾਰਾਂ ਜਿਹੜੀਆਂ ਸਾਨੂੰ ਨਾ ਕੱਢਣਾ ਚਾਹੁੰਦੀਆਂ ਸੀ, ਪਰ ਨਹੀਂ ਨਿਕਲਾਂਗੇ ਅਸੀਂ, ਮਰਨਾ ਮਨਜ਼ੂਰ ਹੋ ਜਾਏਗਾ, ਅਸੀਂ ਖੂਨ ਇੱਥੇ ਡੋਲ ਦਿਆਂਗੇ, ਪਰ ਅਸੀਂ ਇਹ ਜਗ੍ਹਾ ਨਹੀਂ ਛੱਡਾਂਗੇ।
ਅੱਜ ਇਹ ਜਿਹੜੀ ਜ਼ਾਲਮ ਸਰਕਾਰ ਹੋਂਦ ਵਿੱਚ ਆਈ ਹੈ, ਇਨਕਲਾਬ ਦੇ ਨਾਂ ਤੇ ਸੱਤਾ ਵਿੱਚ ਆਈ, ਲੋਕਾਂ ਨੂੰ ਗੁੰਮਰਾਹ ਕਰਕੇ ਉਹ ਅੱਜ ਇਹਨਾਂ ਲੋਕਾਂ ਨੂੰ ਉਜਾੜਨ ਤੇ ਤੁਲੀ ਹੋਈ ਹੈ। ਨਾਲ ਦੀਆਂ ਜ਼ਮੀਨਾਂ ਦੇ ਲੋਕਾਂ ਨੂੰ ਕਰੋੜ ਕਰੋੜ ਰੁਪਏ ਜਿਹੜੇ ਉਹ ਦਿੱਤੇ ਜਾ ਰਹੇ ਨੇ, ਲੇਕਿਨ ਸੀਡ ਫਾਰਮ ਦੇ ਏਰੀਏ 'ਚ ਜਿਹੜੇ ਲੋਕ ਬੈਠੇ ਨੇ ਗਰੀਬ ਪਰਿਵਾਰ, ਉਹਨਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ।
punjab sarkar ਇਹਨਾਂ ਕਿਸਾਨਾਂ ਬਾਰੇ, ਇਹਨਾਂ ਮਜ਼ਦੂਰਾਂ ਬਾਰੇ ਕੁਝ ਨਹੀਂ ਸੋਚ ਰਹੀ ਤੇ ਜ਼ਬਰਦਸਤੀ ਇਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕਰ ਰਹੀ।
ਤੇ ABOHAR ਦੇ ਵਿੱਚ ਇੱਕ ਵੱਡੀ ਰੈਲੀ ਕੱਢੀ ਸੀ। ਉਸ ਤੋਂ ਬਾਅਦ ਵੀ ਨਾ ਤਾਂ ਸਾਡੀ ਸਰਕਾਰ ਨੇ ਕੋਈ ਗੱਲਬਾਤ ਸੁਣੀ ਆ ਤੇ ਨਾ ਹੀ ਇੱਥੋਂ ਦੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਸੁਣੀ ਆ।
ਇਹ ਜਿਹੜੇ ਸਾਡੇ ਲਾਲ ਝੰਡੇ ਨੇ, ਇਹ ਸਾਡੇ ਲਾਲ ਝੰਡੇ ਕੋਈ ਰੰਗ ਨਾਲ ਲਾਲ ਨਹੀਂ ਹੋਏ, ਇਹਦੇ ਮਗਰ ਬੜੀਆਂ ਕ੍ਰਾਂਤੀਆਂ ਨੇ। ਇਹ ਖੂਨ ਨਾਲ ਡੁੱਲ ਕੇ ਲਾਲ ਹੋਏ ਸੀਗੇ। ਪਹਿਲਾਂ ਸਾਡਾ ਝੰਡਾ ਚਿੱਟੇ ਰੰਗ ਦਾ ਹੁੰਦਾ ਸੀ। ਇਹ ਸਰਕਾਰਾਂ ਨੇ, ਸਰਮਾਏਦਾਰਾਂ ਨੇ ਹੱਕ ਮੰਗਦੇ ਲੋਕਾਂ ਉੱਪਰ, ਨਿਹੱਥਿਆਂ ਉੱਪਰ ਗੋਲੀਆਂ ਚਲਾਈਆਂ ਸੀ, ਲਾਸ਼ਾਂ ਡਿੱਗੀਆਂ, ਝੰਡੇ ਡਿੱਗੇ, ਉਹ ਝੰਡੇ ਖੂਨ ਚ ਭਿੱਜ ਕੇ ਲਾਲ ਹੋ ਗਏ। ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਇਹ ਅਜਮਾ ਕੇ ਦੇਖ ਲੈਣ। ਅਸੀਂ ਸਟੇਜ ਤੇ ਖੜੇ ਹਾਂ, ਹਿੱਕ ਠੋਕ ਕੇ ਕਹਿੰਦੇ ਆ, ਇਹ ਆਪਣਾ ਚਿੱਟਾ ਝੰਡਾ ਇੱਕ ਚੱਕ ਕੇ ਲੈ ਕੇ ਆਣ, ਇੱਥੇ ਲਹੂ ਨਾਲ ਲਾਲ ਕਰਕੇ ਦਿਖਾਵਾਂਗੇ। ਸਾਡੇ ਹਿੱਕ 'ਚ ਹਜੇ ਵੀ ਉਬਾਲਾ ਮਾਰਦਾ ਲਹੂ ਉਸੇ ਤਰ੍ਹਾਂ।
ਬੀਬੀ ਜੀ, ਅੱਜ ਤੁਸੀਂ ਧਰਨਾ
ਲੈ ਕੇ ਤੁਰੇ ਆਂ ਵੀ ਸਾਡੇ ਬਜ਼ੁਰਗਾਂ ਨੇ, ਦਾਦੇ ਪੜਦਾਦਿਆਂ ਨੇ ਵੀ ਇਹ ਵਾਹਣ ਜੋਗਰੀ ਜ਼ਮੀਨ ਕੀਤੀ, ਪਾਕਿਸਤਾਨ ਤੋਂ ਉੱਜੜ ਕੇ ਆਏ ਸੀਗੇ ਤੇ ਇਹ ਹੁਣ ਅੱਜ ਸਾਨੂੰ ਮਾਲਕੀ ਹੱਕ ਅਸੀਂ ਮੰਗਦੇ ਹਾਂ, ਸਾਨੂੰ ਸਰਕਾਰਾਂ ਇਹਨੂੰ ਅਸੀਂ ਕੁਰਸੀ ਤੇ ਬਿਠਾਇਆ ਭਗਵੰਤ ਮਾਨ ਨੂੰ ਬਹੁਤ ਜ਼ੋਰ ਲਾ ਕੇ।
ਅੱਜ ਹੁਣ ਸਾਡੀ ਕੋਈ ਗੱਲ ਨਹੀਂ, ਸਰਕਾਰਾਂ ਜਿਹੜੀਆਂ ਸਾਨੂੰ ਨਾ ਕੱਢਣਾ ਚਾਹੁੰਦੀਆਂ ਸੀ, ਪਰ ਨਹੀਂ ਨਿਕਲਾਂਗੇ। ਅਸੀਂ ਮਰਨਾ ਮਨਜ਼ੂਰ ਹੋ ਜਾਏਗਾ, ਅਸੀਂ ਖੂਨ ਇੱਥੇ ਡੋਲ ਦਿਆਂਗੇ, ਪਰ ਅਸੀਂ ਇਹ ਜਗ੍ਹਾ ਨਹੀਂ ਛੱਡਾਂਗੇ। ਜਿਹੜੀ ਸਾਡੇ ਕਬਜ਼ੇ ਥੱਲੇ ਜ਼ਮੀਨਾਂ ਨਾ, ਅਸੀਂ ਕਦੀ ਵੀ ਨਹੀਂ ਛੱਡਾਂਗੇ। ਇੱਥੇ ਮਰਨਾ ਮਨਜ਼ੂਰ ਹੈਗਾ।
ਚਾਹੋਗੇ, ਅੱਜ ਐਸਡੀਐਮ ਆਫਿਸ ਦੇ ਬਾਹਰ ਧਰਨਾ ਲਾਇਆ ਸੈਂਕੜੋਂ ਵੱਲੋਂ?
ਵੇਖੋ ਜੀ, ਬਹੁਤ ਪਹਿਲੀ ਤਾਂ ਮੈਂ ਕਹੂੰਗਾ ਕਿ ਮੰਦਭਾਗੀ ਗੱਲ ਹੈ ਕਿ ਅੱਜ ਜਿਹੜਾ ਇਹਨਾਂ ਗਰੀਬ ਮਜ਼ਦੂਰ ਲੋਕਾਂ ਨੇ ਜਿਹੜਾ ਮੰਗ ਪੱਤਰ ਦੇਣ ਆਉਣਾ ਸੀਗਾ ਤੇ ਐਸਡੀਐਮ ABOHAR ਜਿਹੜੇ ਉਹ ਛੁੱਟੀ ਤੇ ਚਲੇ ਗਏ ਨੇ। ਇਹ ਬਹੁਤ ਹੀ ਮਾੜੀ ਗੱਲ ਹੈ ਕਿ ਜੇ ਰਾਜਾ ਪਰਜਾ ਦੀ ਨਾ ਸੁਣੂ ਤੇ ਕੌਣ ਸੁਣੂ। ਜਿਹੜਾ ਇਹ ਸੰਘਰਸ਼ ਚੱਲ ਰਿਹਾ, ਇਹ ਜਿਹੜਾ ਸਾਡਾ ਸੀਡ ਫਾਰਮ ਦਾ ਏਰੀਆ, ਇੱਧਰ ਕਮ ਸੇ ਕਮ 25,000 ਦੀ ਆਬਾਦੀ ਹੈ। ਇਹ ਲੋਕ ਸਾਡੇ ਵੱਡ ਵਡੇਰੇ ਜਦੋਂ ਪਾਕਿਸਤਾਨ ਵੇਲੇ ਉੱਠ ਕੇ ਆਏ ਸੀ ਤੇ ਗੌਰਮੈਂਟ ਨੇ ਜਿਹੜੀਆਂ ਜ਼ਮੀਨਾਂ ਨੇ ਕਿਸਾਨ ਭਰਾਵਾਂ ਨੂੰ ਅਲਾਟਮੈਂਟ ਕੀਤੀਆਂ ਸੀ। ਉਸ ਟਾਈਮ ਇੱਥੇ ਬੜੇ ਵੱਡੇ ਵੱਡੇ ਟਿੱਬੇ, ਜੰਗਲ, ਉਜਾੜ ਬੀਆਬਾਨ ਸੀ। ਸੋ ਸਾਡੇ ਵੱਡਿਆਂ ਨੇ ਸੰਘਰਸ਼ ਕਰਕੇ, ਬੜਾ ਮਿਹਨਤ ਕਰਕੇ ਇਹਨਾਂ ਜਿਹੜਾ ਜ਼ਮੀਨਾਂ ਨੂੰ ਆਬਾਦ ਕੀਤਾ ਤੇ ਖੇਤੀਯੋਗ ਬਣਾਇਆ। ਲੇਕਿਨ ਅੱਜ ਇਹ ਜਿਹੜੀ ਜ਼ਾਲਮ ਸਰਕਾਰ ਹੋਂਦ ਵਿੱਚ ਆਈ ਹੈ, ਇਨਕਲਾਬ ਦੇ ਨਾਂ ਤੇ ਸੱਤਾ ਵਿੱਚ ਆਈ, ਲੋਕਾਂ ਨੂੰ ਗੁੰਮਰਾਹ ਕਰਕੇ ਉਹ ਅੱਜ ਇਹਨਾਂ ਲੋਕਾਂ ਨੂੰ ਉਜਾੜਨ ਤੇ ਤੁਲੀ ਹੋਈ ਹੈ। ਨਾਲ ਦੀਆਂ ਜ਼ਮੀਨਾਂ ਦੇ ਲੋਕਾਂ ਨੂੰ ਕਰੋੜ ਕਰੋੜ ਰੁਪਏ ਜਿਹੜੇ ਉਹ ਦਿੱਤੇ ਜਾ ਰਹੇ ਨੇ, ਲੇਕਿਨ ਸੀਡ ਫਾਰਮ ਦੇ ਏਰੀਏ 'ਚ ਜਿਹੜੇ ਲੋਕ ਬੈਠੇ ਨੇ ਗਰੀਬ ਪਰਿਵਾਰ, ਉਹਨਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਸੋ ਸਾਡਾ ਜਿਹੜਾ ਸੰਘਰਸ਼ ਹੈ, ਕੋਈ ਇਹ ਬੇਤੁਕਾ ਸੰਘਰਸ਼ ਨਹੀਂਗਾ, ਇੱਕ ਮਤਲਬ ਅਸੀਂ ਆਪਦੇ ਹੱਕਾਂ ਲਈ ਸੰਘਰਸ਼ ਕਰ ਰਹੇ ਹਾਂ ਕਿ ਇਹ ਜ਼ਮੀਨਾਂ ਸਾਨੂੰ ਜਦੋਂ ਅਲਾਟ ਹੋਈਆਂ ਸੀ, ਸਾਨੂੰ ਇਹਨਾਂ ਦੇ ਮਾਲਕੀ ਹੱਕ ਮਿਲਣੇ ਚਾਹੀਦੇ ਨੇ। ਮਾਲਕੀ ਹੱਕ ਮਿਲ ਕੇ ਜਿਹੜੇ ਬਣਦਾ ਸਾਡਾ ਮੁਆਵਜ਼ਾ ਉਹ ਮਿਲਣਾ ਚਾਹੀਦਾ। ਇੱਥੇ ਗਰੀਬ ਲੋਕ ਬੈਠੇ ਨੇ, ਬੜੀ ਮਿਹਨਤ ਤੇ ਮੁਸ਼ੱਕਤ ਨਾਲ ਉਹਨਾਂ ਨੇ ਆਪਣੇ ਘਰ ਬਣਾਏ ਨੇ ਤੇ ਇਹ ਸਰਕਾਰਾਂ ਅੱਜ ਉਹਨਾਂ ਨੂੰ ਉਜਾੜਨ ਤੇ ਤੁਲੀਆਂ ਹੋਈਆਂ। ਸੋ ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਸਰਕਾਰ ਨੂੰ, ਜਾਂ ਤਾਂ ਉਹ ਆਪਣੀਆਂ ਐਸੀਆਂ ਜਿਹੜੀਆਂ ਨੀਤੀਆਂ ਤੋਂ ਬਾਜ਼ ਆਵੇ, ਗੁਰੇਜ਼ ਕਰੇ, ਨਹੀਂ ਤਾਂ ਉਹਨਾਂ ਨੂੰ ਇਸ ਦੇ ਭਿਆਨਕ ਸਿੱਟੇ ਭੁਗਤਣੇ ਪੈਣਗੇ। ਲਤੀਫਪੁਰੇ ਤੋਂ ਇਸ ਸਰਕਾਰ ਨੇ ਲੋਕਾਂ ਨੂੰ ਉਜਾੜਨਾ ਸ਼ੁਰੂ ਕੀਤਾ ਤੇ ਅੱਜ ਪੰਜਾਬ ਦੇ ਦੂਸਰੇ ਹਿੱਸੇ 'ਚ ਪਹੁੰਚ ਕੇ ਲੋਕਾਂ ਨੂੰ ਉਜਾੜ ਰਹੇ ਨੇ। ਸੋ ਭਗਵੰਤ ਮਾਨ ਆਪਣੀਆਂ ਇਹਨਾਂ ਆਦਤਾਂ ਤੋਂ ਗੁਰੇਜ਼ ਕਰੇ, ਇਹਨਾਂ ਦੇ ਬਣਦੇ ਹੱਕ ਦੇਵੇ ਤੇ ਮਾਲਕੀ ਹੱਕ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸਡੀਐਮ ਆਫਿਸ ਦੇ ਵਿੱਚ ਭਾਰੀ ਇਕੱਠ ਨਾਲ ਪਹੁੰਚੇ ਹੋ ਧਰਨਾ ਲਾਉਣ।
ਪਹਿਲੇ ਤਾਂ ਮੈਂ ਸਭ ਤੋਂ ਪਹਿਲਾਂ ਲਾਲ ਸਲਾਮ ਕਹਿਣਾ ਚਾਹਾਂਗਾ, ਇਨਕਲਾਬ ਜ਼ਿੰਦਾਬਾਦ, ਲੋਕਾਂ ਦੇ ਏਕਾ ਜ਼ਿੰਦਾਬਾਦ, ਲੜਦੇ ਹੋ ਜ਼ਿੰਦਾਬਾਦ। ਸਾਥੀਓ, ਮੈਂ ਸਾਰਿਆਂ ਨੂੰ ਗੱਲ ਦੱਸ ਦੇਣਾ ਚਾਹੁੰਦਾ, ਵੈਸੇ ਤੇ ਅਖਬਾਰਾਂ 'ਚ ਇਹ ਗੱਲ ਅਸੀਂ ਕਈ ਵਾਰ ਕਲੀਅਰ ਕਰ ਚੁੱਕੇ ਹਾਂ ਕਿ ਜਿਹੜੀ punjab sarkar ਹੈ, ਅੰਨ੍ਹੀ ਬੋਲੀ ਸਰਕਾਰ ਹੈ, ਪਿਛਲੇ ਕਈ ਦਿਨਾਂ ਤੋਂ ABOHAR ਦੇ ਨਾਲ ਲੱਗਦੇ ਪਿੰਡਾਂ ਨੂੰ ਉਠਾਉਣ ਤੇ ਜ਼ੋਰ ਲਾ ਰਹੀ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਇੱਕ ਰੇਲਵੇ ਟਰੈਕ ਕੱਢਿਆ ਸੀ, ਉਦੋਂ ਲੋਕਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ। ਹੁਣ ਇੱਥੋਂ ਬਾਈਪਾਸ ਕੱਢਣ ਜਾ ਰਹੇ ਨੇ, ਪਰ ਲੋਕਾਂ ਨੂੰ ਕੁਝ ਵੀ ਦੇਣ ਨੂੰ ਤਿਆਰ ਨਹੀਂ। ਇਹ ਲੋਕ ਪਿਛਲੇ ਕਰੀਬ 90 ਸਾਲਾਂ ਤੋਂ, ਜਿਹੜੇ ਸਾਡੇ ਬਜ਼ੁਰਗ ਦੱਸਦੇ ਨੇ, 1936 ਤੋਂ ਇੱਥੇ ਬੈਠੇ ਹੋਏ ਨੇ। ਪਾਕਿਸਤਾਨ ਦੇ ਉਜਾੜੇ ਵੇਲੇ ਕੁਝ ਲੋਕ ਪਾਕਿਸਤਾਨ ਤੋਂ ਉੱਜੜ ਕੇ ਆਏ, ਆਪਣਾ ਸਾਰਾ ਘਰ ਪਰਿਵਾਰ ਉੱਥੇ ਉਜਾੜ ਕੇ ਆਏ, ਪਰ ਇੱਥੇ ਹੁਣ ਇੰਨੇ ਸਾਲ ਬੈਠੇ ਹੋਣ ਦੇ ਬਾਵਜੂਦ ਇਹਨਾਂ ਨੇ ਪੂਰੇ ਜੰਗਲ ਬੇਲੇ ਸਾਫ਼ ਕਰਕੇ ਇਹ ਜ਼ਮੀਨ ਨੂੰ ਵਾਹੀਯੋਗ ਬਣਾਇਆ, ਇਸ ਜ਼ਮੀਨ ਨੂੰ ਇੱਕ ਪ੍ਰੋਡਕਸ਼ਨ ਯੋਗ ਬਣਾਇਆ। ਇੱਥੋਂ ਅਨਾਜ ਪੈਦਾ ਹੋ ਕੇ ਸਾਡੇ ਦੇਸ਼ ਦੇ ਕੋਨੇ-ਕੋਨੇ ਜਾਂਦਾ, ਪਰ punjab sarkar ਇਹਨਾਂ ਕਿਸਾਨਾਂ ਬਾਰੇ, ਇਹਨਾਂ ਮਜ਼ਦੂਰਾਂ ਬਾਰੇ ਕੁਝ ਨਹੀਂ ਸੋਚ ਰਹੀ ਤੇ ਜ਼ਬਰਦਸਤੀ ਇਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕਰ ਰਹੀ ਹੈ।
ਅਗਲੀ ਰਣਨੀਤੀ ਕੀ ਰਹੇਗੀ ਜੀ?
ਰਣਨੀਤੀ ਸਾਡੀ ਇਹੀ ਰਹੂਗੀ ਕਿ ਅਸੀਂ ਲਾਲ ਝੰਡੇ, ਡੰਡੇ 'ਚ ਲਾਲ ਝੰਡਾ ਪਾ ਕੇ ਇਸੇ ਤਰ੍ਹਾਂ ਮਾਰਚ ਕਰਦੇ ਰਵਾਂਗੇ।
ਜੇ ਇਹ ਸਾਡੀ ਗੱਲ ਨਾ ਸੁਣਨਗੇ, ਸਾਡੇ ਕੋਲ ਇਸ ਤੋਂ ਤਿੱਖੇ ਤੋਂ ਤਿੱਖੇ ਐਕਸ਼ਨ ਨੇ। ਇਹ ਕੋਈ ਭੁਲੇਖਾ ਨਹੀਂ ਹੈ ਇਹਨਾਂ ਨੂੰ ਕਿ ਅਸੀਂ ਦਿੱਲੀ 'ਚ ਬੈਠੇ ਸੀ, ਅਸੀਂ ਸਾਲ ਤੋਂ ਜ਼ਿਆਦਾ ਬੈਠੇ ਸੀ ਤੇ ਅਸੀਂ ਜੇ ਕਿਤੇ ਬਹਿ ਗਏ ਤਾਂ ਸਾਲ ਤੋਂ ਜ਼ਿਆਦਾ ਬੈਠੇ ਰਵਾਂਗੇ। ਇਹ ਭੁਲੇਖਾ ਛੱਡ ਦੇਣ ਕਿ ਇਹ ਲੋਕ ਨਰਮ ਲੋਕ ਨੇ। ਇਹ ਲੋਕ ਨਰਮ ਨਹੀਂ, ਇਹ ਗਰਮ ਲੋਕ ਨੇ, ਇਹ ਇਨਕਲਾਬੀ ਲੋਕ ਨੇ। ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਇਹ ਜਿਹੜੀ ਜ਼ਮੀਨ ਹੈ, ਅਸੀਂ ਕਾਗਜ਼ਾਂ ਪੱਤਰਾਂ ਤੇ ਵਿਸ਼ਵਾਸ ਹੀ ਨਹੀਂ ਕਰਦੇ। ਅਸੀਂ ਇਹ ਕਹਿੰਦੇ ਹਾਂ, ਸਾਡੇ ਦਾਦਿਆਂ ਪੜਦਾਦਿਆਂ ਦਾ ਖੂਨ ਇਹਦੇ 'ਚ ਡੁੱਲਿਆ, ਮਿੱਟੀ ਆ ਕੇ ਟੈਸਟ ਕਰਾ ਲੈਣ, ਮਿੱਟੀ ਸਾਡੀ ਨਿਕਲੇਗੀ, ਖੂਨ ਸਾਡਾ ਨਿਕਲੇਗਾ। ਅਸੀਂ ਇਸ ਜ਼ਮੀਨ ਦੇ ਮਾਲਕ ਹਾਂ। ਇਹ punjab sarkar ਨੇ ਪਹਿਲਾਂ ਜਲੰਧਰ 'ਚ ਲੋਕਾਂ ਨੂੰ ਉਜਾੜਿਆ, ਲੋਕਾਂ ਦੇ ਘਰ ਪੱਟੇ ਨੇ, ਪਰ ਅਸੀਂ ਚੈਲੰਜ ਕਰਦੇ ਹਾਂ, ਸਾਡੇ ਪਿੰਡ 'ਚ ਆ ਕੇ ਇੱਕ ਚੁੱਲ੍ਹਾ ਪੱਟ ਕੇ ਲੈ ਜਾਣ, ਅਸੀਂ ਆਪ ਹੀ ਕਬਜ਼ਾ ਛੱਡ ਦਿਆਂਗੇ। ਇਨਕਲਾਬ ਜ਼ਿੰਦਾਬਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਸਾਡੀ ਇੱਕ ਮੰਗ ਹੈ ਜਿਹੜੀ ਆਬਾਦਕਾਰਾਂ ਦੀ ਹੈਗੀ ਆ, 2700 ਕਿੱਲਾ। ਉਹ ਅੱਜ ਸਾਡੇ ਬਜ਼ੁਰਗ ਸਨ 47 ਤੋਂ ਜੰਗ ਲੱਗੀ ਸੀ, ਉੱਥੋਂ ਉੱਜੜੇ ਹੋਏ ਆ ਕੇ ਅਸੀਂ ਪਾਕਿਸਤਾਨ ਤੋਂ ਬੈਠੇ, ਸਾਡੇ ਬਜ਼ੁਰਗ ਉਹਨਾਂ ਆਬਾਦਕਾਰ ਜ਼ਮੀਨਾਂ ਕੀਤੀਆਂ, ਅਸੀਂ ਵਾਹਣਯੋਗ ਹੋਏ। ਇਸ ਕਰਕੇ ਹੁਣ ਸਰਕਾਰਾਂ ਜਿਹੜੀਆਂ, ਪਹਿਲਾਂ ਅਸੀਂ ਕਾਂਗਰਸ ਸਰਕਾਰ ਨੂੰ ਬਣਾਉਂਦੇ ਰਹੇ, ਸਾਡੀ ਉਹ ਕਹਿੰਦੇ ਤੁਹਾਡੀ ਆਹ ਮੰਗ ਪੂਰੀ ਕਰਾਂਗੇ, ਉਹਨਾਂ ਨੇ ਵੀ ਨਹੀਂ ਸਾਡੀ ਮੰਗ ਪੂਰੀ ਕੀਤੀ। ਫਿਰ ਅਸੀਂ ਅਕਾਲੀਆਂ ਨੂੰ ਬਣਾਇਆ, ਅਕਾਲੀਆਂ ਨੇ ਸਾਡੀ ਮੰਗ ਨਹੀਂ ਪੂਰੀ ਕੀਤੀ। ਹੁਣ ਅਸੀਂ ਆਮ ਆਦਮੀ ਨੂੰ ਬਣਾਇਆ, ਉਹ ਕਹਿੰਦੇ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਅਸੀਂ ਤੁਹਾਡੀਆਂ ਜ਼ਮੀਨਾਂ ਪੱਕੀਆਂ ਕਰਾਂਗੇ, ਤੁਹਾਡੀਆਂ ਅੰਤਕਾਲ ਕਰਾਂਗੇ, ਰਜਿਸਟਰੀਆਂ ਚੜਾਵਾਂਗੇ। ਸਾਡੇ ਉਹਨਾਂ ਰਜਿਸਟਰੀਆਂ ਨਹੀਂ ਕੀਤੀਆਂ, ਉਲਟਾ ਸਾਡੇ ਨਾਲ ਇਹ ਭਾਰਤ ਮਾਲਿਆ, ਉਲਟਾ ਸਾਡੇ ਨਾਲ ਹੈਵੀ ਪੁਲ ਤੇ ਰੇਲ ਗੱਡੀਆਂ ਦੇ ਜਿਹੜੇ ਲਾਈਨਾਂ ਉਹ ਕੱਢ ਲਈਆਂ। ਹੁਣ ਇਸ ਲਾਈਨ ਤੇ ਆ ਕੇ ਸਾਡੇ ਹੈਵੀ ਪੁਲ ਵੀ ਕੱਢਣ ਲੱਗੇ ਨੇ, ਸਾਨੂੰ ਇਹਦੇ ਵਿੱਚ ਕੁਝ ਨਹੀਂ ਦੇਣ ਲੱਗੇ। ਕਹਿੰਦੇ ਸਾਨੂੰ ਐਵੇਂ ਉਠਾਇਆ ਜਾਵੇਗਾ, ਤੁਹਾਡੇ ਪਿੰਡਾਂ ਨੂੰ ਵੀ ਬਰਬਾਦ ਕਰਾਂਗੇ। ਪਰ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ, ਅਸੀਂ ਸ਼ਹੀਦੀਆਂ ਦੇ ਦਿਆਂਗੇ। ਅਸੀਂ ਸਾਡੇ 8 ਪਿੰਡ ਹੈਗੇ ਨੇ, ਸਰਪੰਚ ਮੈਂਬਰ ਜਿੰਨੇ ਵੀ ਸਾਡੇ ਹੈਗੇ ਨੇ ਉਹ ਸਾਡੀ ਜਨਤਾ ਦੇ ਨਾਲ ਹੈਗੇ ਨੇ। ਉਹ ਸਾਨੂੰ ਆਬਾਦ ਕਰਨ ਨੂੰ ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ। ਅਸੀਂ ਵੋਟਾਂ ਇਸ ਨਹੀਂ ਪੈਣ ਦੇਣੀਆਂ ਸਰਕਾਰਾਂ ਦੀਆਂ। ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਿੰਨਾ ਚਿਰ ਸਾਡੀ ਮੰਗ ਪੂਰੀ ਨਾ ਕਰਨਗੇ, ਸਾਡੀਆਂ ਨਾਮ ਜ਼ਮੀਨਾਂ ਨਾ ਕਰਨਗੇ, ਓਨਾ ਚਿਰ ਅਸੀਂ ਕੋਈ ਵੀ ਇਸ ਮਸਲੇ ਦੇ ਵਿੱਚ ਨਹੀਂ ਆਵਾਂਗੇ। ਜਿੰਨਾ ਚਿਰ ਸਾਡੀ ਮੰਗ ਪੂਰੀ ਹੋ ਗਈ, ਉਸ ਤੋਂ ਬਾਅਦ ਅਸੀਂ ਸਾਰਾ ਕੁਝ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਬਾਕੀ ਓਨਾ ਚਿਰ ਸਰਕਾਰਾਂ ਨਾਲ ਸਾਡਾ ਕੋਈ ਸਹਿਯੋਗ ਨਹੀਂ ਹੈ। ਇਨਕਲਾਬ
65 ਦਿਨਾਂ ਤੋਂ ਧਰਨਾ ਲਾਇਆ ਜਾ ਰਿਹਾ, ਸੁਣਵਾਈ ਨਹੀਂ ਹੋ ਰਹੀ, ਕੀ ਕਾਰਨ ਕੀ ਹੈ ਜੀ?
ਅਸੀਂ ਪਿਛਲੇ 65 ਦਿਨਾਂ ਤੋਂ ਉੱਥੇ ਧਰਨਾ ਲਾ ਕੇ ਬੈਠੇ ਹਾਂ। ਸਾਡੇ ਕਿਸਾਨ ਦੀ ਉੱਥੇ ਇੱਕ ਸ਼ਹਾਦਤ ਹੋ ਗਈ। ਵਾਰ-ਵਾਰ ਸਮਿਆਂ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ ਆ, ABOHAR ਦੇ ਵਿੱਚ ਇੱਕ ਵੱਡੀ ਰੈਲੀ ਕੱਢੀ ਸੀ। ਉਸ ਤੋਂ ਬਾਅਦ ਵੀ ਨਾ ਤਾਂ ਸਾਡੀ ਸਰਕਾਰ ਨੇ ਕੋਈ ਗੱਲਬਾਤ ਸੁਣੀ ਆ ਤੇ ਨਾ ਹੀ ਇੱਥੋਂ ਦੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਸੁਣੀ ਆ। ਤੇ ਅੱਜ ਦੇ ਇਸ ਧਰਨੇ ਦਾ ਵੀ ਅਸੀਂ ਕਈ ਦਿਨ ਪਹਿਲਾਂ ਦਾ ਐਲਾਨ ਕੀਤਾ ਹੋਇਆ ਸੀਗਾ। ਅੱਜ ਵੀ ਇੱਥੋਂ ਦੇ ਸਾਨੂੰ ਪਤਾ ਲੱਗਿਆ ਵੀ ਅਧਿਕਾਰੀ ਸਾਡੀ ਗੱਲਬਾਤ ਸੁਣਨ ਦੇ ਲਈ ਤਿਆਰ ਨਹੀਂ ਆ। ਪਤਾ ਨਹੀਂ ਸਰਕਾਰ ਇੰਨੀ ਗੂੰਗੀ ਤੇ ਬੋਲੀ ਕਿਉਂ ਹੋ ਗਈ ਆ ਵੀ ਆਹ ਕਿਰਤੀ ਲੋਕ, ਕੁੱਲ ਕਿਸਾਨ ਮਜ਼ਦੂਰ ਇੱਥੇ ਆ ਕੇ ਆਪਦੀ ਗੱਲ ਦੀ ਸੁਣਾਉਣੀ ਕਰਨ ਆਏ ਆ ਵੀ ਅਸੀਂ 90 ਸਾਲਾਂ ਤੋਂ ਇੱਥੇ ਬੈਠੇ ਹੋਏ ਆ ਤੇ ਸਰਕਾਰ ਸਾਡੀ ਗੱਲਬਾਤ ਸੁਣੇ ਤੇ ਇਹਨਾਂ ਮੰਗਾਂ ਮਸਲਿਆਂ ਦਾ ਉਹ ਹੱਲ ਕੱਢੇ, ਪਰ ਸਰਕਾਰ ਹਜੇ ਤੱਕ ਸਾਡੀ ਗੱਲਬਾਤ ਸੁਣਨ ਦੇ ਲਈ ਤਿਆਰ ਨਹੀਂ।
ਮੋਟੀ ਮੰਗ ਕੀ ਹੈ ਤੁਹਾਡੀ ਜੀ?
ਸਾਡੀ ਸਿਰਫ ਇੱਕ ਹੀ ਮੰਗ ਆ ਵੀ ਜਿੰਨੇ ਕੁੱਲ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਉਸ ਸੀਡ ਫਾਰਮ, ਚਾਹੇ ਉਹ ਕੱਚਾ ਪੱਕਾ ਕੜਾਕਾ ਸਿੰਘ ਦੀ ਢਾਣੀ ਆ ਜਾਂ ਅਜੀਤ ਨੰਗਰਾ, ਜਿਨ੍ਹਾਂ ਨੇ ਉਸ ਧਰਤੀ ਨੂੰ ਆਬਾਦ ਕੀਤਾ, ਉਹਨਾਂ ਦੇ ਲਈ ਮਾਲਕੀ ਹੱਕ ਆ। ਸਾਡੀ ਸਿਰਫ ਇਹੀ ਮੰਗ ਆ, ਕਿਉਂਕਿ 90 ਸਾਲਾਂ ਤੋਂ ਇਹ ਇੱਥੇ ਰਹਿ ਰਹੇ ਆ ਤੇ ਸਰਕਾਰ ਨੇ ਉਦੋਂ ਇਹਨਾਂ ਨੂੰ ਇਹ ਜਗ੍ਹਾ ਅਲਾਟ ਕਰਕੇ ਦਿੱਤੀ ਸੀ ਇਹਨਾਂ ਦੇ ਵੱਡ ਵਡੇਰਿਆਂ ਨੂੰ। ਇਹਨਾਂ ਨੇ ਜੰਗਲ ਤੇ ਵੱਡੇ ਵੱਡੇ ਟਿੱਬੇ ਸੀਗੇ ਜਿਹੜੇ ਉਹ ਪੱਧਰ ਕਰਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਇਸ ਧਰਤੀ ਨੂੰ ਵਾਹੀਯੋਗ ਤੇ ਰਹਿਣਯੋਗ ਬਣਾਇਆ। ਇਸ ਲਈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮਾਲਕੀ ਹੱਕ ਆ ਉਹ ਦਿੱਤਾ ਜਾਵੇ।